ਬੈਠੇ ਬੰਦੇ, ਬੈਗ ਕੱਢਣਾ?
ਬੈਗ ਨਿਕਾਲਣੇ ਕਾ।
ਕੱਢ ਲਾ, ਕੱਢ ਲਾ ਫੇਰ ਬੈਗ। ਤੇ ਫੇਰ ਤੇ ਕੱਢ ਲਾ ਬਈ, ਕਿਹੜਾ ਫੜਿਆ ਉਹ? ਤੇ ਬੈਗ ਫੜਿਆ ਤੇਰਾ ਹੀ? ਨਹੀਂ, ਬੈਗ ਫੜਿਆ ਤੇਰਾ ਹੀ? ਕਿੱਥੇ ਆ? ਤੇ ਫੜਿਆ ਫੇਰ ਦੱਸ ਫੇਰ। ਫੇਰ ਕੀ? ਅਸੀਂ ਸੱਪ ਹੀ ਕੱਢੇ ਆ ਤੇ ਦੁਨੀਆ ਦੇ। ਮੈਂ ਮੈਨੂੰ ਉਹ ਤੁੱਕ ਥੱਲੇ ਸੀ। ਓਏ ਉੱਠ ਓਏ, ਓਏ ਉੱਠ ਓਏ। ਟਨ। ਲੋ ਜੀ ਮਿੱਤਰੋ, ਸ਼ਹਿਰ ਜੰਮੂ ਦਾ ਰੇਲਵੇ ਸਟੇਸ਼ਨ। ਕਹਿੰਦੇ ਆ ਰੇਲਵੇ ਸਟੇਸ਼ਨ ਤੇ ਆ ਗਏ ਆ। ਰਸ਼ ਹੀ ਬੜਾ ਪਿਆ ਰੇਲਵੇ ਸਟੇਸ਼ਨ ਤੇ ਤਾਂ। ਓਏ ਹੋਏ ਹੋਏ, ਗਰਮੀ ਨਾਲ ਬੁਰਾ ਹਾਲ ਯਾਰ, ਸੋਚਿਆ ਨਹੀਂ ਇੰਨੀ ਗਰਮੀ ਇੱਧਰ। ਵਿੱਚ ਵਿੱਚ ਮੌਸਮ ਵਧੀਆ, ਵਿੱਚ ਵਿੱਚ ਗਰਮੀ ਆ। ਆਪਣੀ ਇੱਥੇ ਯਾਤਰਾ ਆ, ਕਿਹੜੀ ਯਾਤਰਾ ਸੀ ਮੈਨੂੰ? ਅਮਰਨਾਥ। ਅਮਰਨਾਥ ਯਾਤਰਾ ਕਰਕੇ ਰਸ਼ ਬਹੁਤ ਜ਼ਿਆਦਾ ਆ। ਸਾਰੇ ਜਾਣੇ ਜਾਂਦੇ ਪਏ ਉਧਰ ਨੂੰ ਤੇ ਉਹਦੇ ਕਰਕੇ ਇੰਨਾ ਰਸ਼ ਆ ਕਹਿੰਦੇ। ਬਾਕੀ ਲੋਕੇਸ਼ਨ ਬਹੁਤ ਗਾਡਰ ਆ ਇੱਥੇ, ਥੋੜਾ ਹੁੰਮ ਜਿਹਾ ਹੋਇਆ ਪਿਆ, ਜ਼ਿਆਦਾ ਜਣੇ ਆ। ਆ ਭਈਏ ਭੁਈਏ ਵਿੱਚੇ ਫੱਦ ਫੁੱਦ ਮਾਰੀ ਜਾਂਦੇ ਆ, ਪਤਾ ਲੱਗਦਾ ਨਹੀਂ ਪਿਆ, ਹੈਨਾ? ਵਿੱਚੇ ਸੱਟੀ ਜਾਂਦੇ ਕੰਮ।
ਇੱਕ ਮੇਕਅਪ ਦਾ ਧੂੰਆਂ ਬੜਾ ਉੱਠਦਾ ਪਿਆ ਹੈ।
ਹੈਂ?
ਇੱਕ ਮੈਂ ਕਿਹਾ ਮੇਕਅਪ ਕੀਤਾ ਨਾ ਲੋਕਾਂ ਨੇ ਜ਼ਿਆਦਾ।
ਧੂੰਆਂ ਉੱਠਣ ਡਿਆ।
ਉੱਠਦਾ ਪਿਆ ਹੈ।
ਆਹੋ।
ਗਰਮੀ ਨਾਲ ਭੜਾਸ ਜਿਹੀ ਉੱਠਣ ਡਈ।
ਹਾਂ, ਇੱਕ ਉਹਦੇ ਕਰਕੇ ਚੱਕਰ ਪੈਂਦੇ ਆ।
ਤੇ ਦੂਜੀ ਗੱਲ ਆਪਣੀ ਭਈਏ ਨਹਾਉਂਦੇ ਘੱਟ ਆ ਨਾ, ਉਹਦੇ ਕਰਕੇ ਥੋੜੀ ਸਮੈਲ ਜ਼ਿਆਦਾ ਆਉਂਦੀ ਪਈ ਆ। ਇੱਕ ਗਰਮੀ ਕਰਕੇ ਆ।
ਹਾਂ, ਕੰਮ ਦੋ ਹੋਏ ਪਏ ਆ।
ਮੈਲ ਆ ਉਗਲਦੀ ਪਈ ਲੋਕਾਂ ਦੀ।
ਉਧਰੋਂ ਮਿਲਣੀ ਹੈ ਜੀ, ਉੱਥੋਂ ਮਿਲਣੀ ਹੈ।
ਉੱਥੋਂ? ਉੱਥੋਂ?
ਆ ਉਧਰੋਂ।
ਲੋਕਲ। ਕਿੱਧਰੋਂ ਮਿਲਣੀ?
ਹਾਂਜੀ, ਲੋ ਜੀ, ਆਪਾਂ ਜਲੰਧਰ ਦੀ ਟਿਕਟਾਂ ਲੈਣ ਲੱਗੇ ਆ। ਇੱਧਰ ਵਾੜ ਦਿੱਤਾ, ਹੁਣ ਪਤਾ ਨਹੀਂ ਇੱਧਰ ਕੀ, ਲੰਮੇ ਨਾ ਪਾ ਲੈਣ ਸਾਨੂੰ।
ਹਾਂਜੀ, ਟਿਕਟਾਂ ਲੈ ਕੇ ਪਹਿਲਾਂ ਨਾਲ ਗੱਲਬਾਤ ਕਰਦੇ ਆ ਸਾਰੀ, ਟਿਕਟਾਂ ਲੈ ਲਈਏ ਪਹਿਲਾਂ। ਹਾਂਜੀ, ਲਓ ਜੀ, ਸਟੇਸ਼ਨ ਤੇ ਆ ਗਏ ਆ ਜੀ ਤੇ ਪੌੜੀਆਂ ਚੜ੍ਹ ਚੜ੍ਹ ਕੇ ਹੋ ਗਿਆ ਬੁਰਾ ਹਾਲ।
ਕਦੀ ਉੱਧਰ ਤੇ ਕਦੀ
ਕਦੀ ਇੱਧਰ ਤੇ ਕਦੀ ਉੱਧਰ, ਕਦੀ ਊਂ ਕਰਕੇ, ਕਦੀ ਐਂ ਕਰਕੇ।
ਟ੍ਰੇਨ ਨਹੀਂ ਆਈ ਪਰ ਹਜੇ ਤੱਕ।
ਟ੍ਰੇਨ ਨਹੀਂ ਆਈ। ਟ੍ਰੇਨ ਦਾ ਟਾਈਮ ਹੈਗਾ 5:15 ਦਾ। ਟ੍ਰੇਨ 'ਚ ਕਰਾਂਗੇ ਮਸਤੀ।
ਰਹਿ ਗਏ 15।
ਰਹਿ ਗਏ ਬਸ 15 ਮਿੰਟ, ਸਾਡੀ ਟ੍ਰੇਨ ਆ ਜਾਣੀ ਆ ਹੋਰ 15 ਮਿੰਟਾਂ ਤੱਕ। ਕਿ ਉੱਧਰਲੀ ਸਾਈਡ ਪਹਿਲੇ ਪਹੁੰਚ ਜਾਈਏ। ਕਿਰਪਿਆ ਧਿਆਨ ਦਿਓ। ਜੀ ਆ ਗਏ ਆ ਜੀ ਆਪਾਂ ਜੰਮੂ ਐਂਡ ਕਸ਼ਮੀਰ। ਤੇ ਇੱਧਰ ਕਹਿੰਦੇ ਚਾਰਜਰ ਲਾਉਣ ਨੂੰ ਜਗ੍ਹਾ ਨਹੀਂ, ਚਾਰਜਰ ਵਾਲੇ ਪੁਆਇੰਟ ਪਹਿਲੇ ਬੁੱਕ ਕੀਤੇ ਆ। ਚਾਰਜਰ ਪਹਿਲੇ ਬੜੇ ਲੱਗੇ ਆ, ਇੱਧਰ ਵੀ ਲੱਗੇ ਆ। ਉਹ ਉੱਧਰ ਲਾ ਲੈਣਾ ਆਪਾਂ, ਦੋ ਜਗ੍ਹਾ ਖਾਲੀ ਆ ਓਏ। ਐਨਕਾਂ ਲਾਈਆਂ ਸੋਹਣੀਆਂ ਲੱਗਦੀਆਂ। ਹਾਂਜੀ ਮੰਗੂ ਜੀ, ਕੀ ਕਰਦੇ ਪਏ? ਚਾਰਜਰ ਬੜੇ ਲੱਗੇ ਉੱਪਰ।
ਮਾਰੇ ਇਦਾਂ ਹੀ ਆ।
ਹੈ ਇੰਨੇ ਚਾਰਜਰ
ਫ੍ਰੀ ਸੇਵਾ।
ਫ੍ਰੀ ਸੇਵਾ ਲਾਈ ਆ। ਕਿੰਨੇ ਰੁਪਏ ਲੈਂਦਾ ਚਾਰਜਰ ਲਾਉਣ ਦੇ? ਹੈ ਓਏ?
50 ਪੈਸੇ।
ਬਸ ਉਧਰ ਕੀ ਆ?
1% ਦੇ 50 ਪੈਸੇ।
1% ਫੋਨ ਤੇ 50 ਪੈਸੇ, 2% ਦਾ ਰੁਪਈਆ ਨਾ, 100% ਦਾ ਕਿੰਨਾ ਹੋਇਆ?
ਲਾ ਲਾ ਹਿਸਾਬ।
ਲਾ ਲਓ ਦੋ, ਤੁਸੀਂ ਦੱਸਿਓ ਸਾਰੇ ਯਾਰ ਕਮੈਂਟ 'ਚ, 2% ਦੇ ਚਾਰਜਰ ਦੇ ਕਿੰਨੇ ਪੈਸੇ ਹੋਏ? ਤੇ 1% ਦਾ ਰੁਪਈਆ ਹੋਊਗਾ ਤੇ 2% ਦਾ ਕਿੰਨਾ ਹੋਊਗਾ? 50 ਰੁਪਏ ਹੈਨਾ? 100% ਦੇ 50 ਰੁਪਏ। ਨਹੀਂ, ਸਹੀ ਵੀ ਹੈ। ਦੱਸਿਓ ਸਹੀ ਹਿਸਾਬ ਕੀਤਾ ਜਾਂ ਗਲਤ ਕੀਤਾ। ਬਾਕੀ ਬਲੌਗ ਨਾਲ ਬਣੇ ਰਹੋ ਤੇ ਆਪਾਂ ਹੁਣ ਪਾਰਟ 1 ਪਾਵਾਂਗੇ ਤੇ ਪਾਰਟ 2 ਆਪਾਂ ਉਹ ਵੀ ਜਲਦੀ ਲੈ ਕੇ ਆਵਾਂਗੇ। ਤੇ ਨੈਟਵਰਕ ਦੀ ਬਹੁਤ ਪ੍ਰੋਬਲਮ ਆ, ਨੈਟਵਰਕ ਇਸ਼ੂ ਚੱਲਣ ਡਿਆ ਆ, ਇਸ ਕਰਕੇ ਆਪਾਂ ਨੈਟਵਰਕ ਦੀ ਥੋੜ੍ਹੀ ਪ੍ਰੋਬਲਮ ਕਰਕੇ ਇੱਥੇ ਰੇਲਵੇ ਵਾਲਿਆਂ ਦਾ ਵਾਈਫਾਈ ਯੂਜ਼ ਕਰਦੇ ਆ। ਇੱਥੇ ਰੇਲਵੇ ਵਾਲਿਆਂ ਦਾ ਵਾਈਫਾਈ ਲੈ ਕੇ ਪਹਿਲਾਂ
ਗੱਲ ਕੀਤੀ ਉਹਨਾਂ ਰੇਲਵੇ ਵਾਲਿਆਂ ਨਾਲ ਗੱਲ ਕੀਤੀ, ਕਹਿੰਦੇ ਕੋਈ ਨਾ 2-3 ਸਾਲਾਂ ਦਾ ਟਾਈਮ ਲਾਓ।
ਰੇਲਵੇ ਵਾਲੇ ਇਹ ਵੀ ਕਹਿੰਦੇ ਨਹੀਂ ਗੱਪ ਵੀ ਨਾ ਮਾਰੋ। ਤੇ ਰੇਲਵੇ ਵਾਲਿਆਂ ਦਾ ਵਾਈਫਾਈ ਦੀ ਗੱਲ ਹੈ ਕਿ ਇੱਦਾਂ ਵੀ ਇੱਥੇ ਆਪਾਂ ਨੂੰ ਫੋਨ 'ਤੇ OTP ਭੇਜਣਾ ਪੈਂਦਾ ਵਾ। ਪਹਿਲਾਂ ਮੈਂ OTP ਭੇਜਿਆ ਮੁੰਡੇ ਨੂੰ ਤੇ ਮੁੰਡੇ ਨੂੰ OTP ਭੇਜ ਕੇ ਉਹਨੇ ਆਪਾਂ ਨੂੰ OTP ਦਿੱਤਾ ਤੇ ਬਾਅਦ ਵਿੱਚ ਆਪਣਾ ਹੋਇਆ ਸਿਸਟਮ ਚੱਲਿਆ। ਬਾਕੀ ਬਲੌਗ ਨਾਲ ਸਾਰੇ ਜਣੇ ਬਣੇ ਰਹੋ, ਇੱਦਾਂ ਹੀ ਬਲੌਗ ਨੂੰ ਪਿਆਰ ਦਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਬਲੌਗ ਨੂੰ ਪੂਰਾ ਦੇਖਿਆ ਕਰੋ। Love you all, thank you.
ਉੱਪਰ ਵਾਲੇ ਜ਼ਰੂਰ ਕਮੈਂਟ ਤੇ ਕਰਕੇ ਦੱਸਿਓ।
ਹਾਂ, ਕੀ ਦੱਸਿਓ ਉੱਪਰ ਵਾਲੇ, ਕੀ ਦੱਸਣ ਤੈਨੂੰ? ਤੂੰ ਜੰਮੂ ਜਾ ਕੇ ਕਿੰਨਾ ਗੰਦ ਪਾਇਆ ਹੈ, ਇਹ ਦੱਸਣ ਤੋਂ ਉੱਪਰ ਵਾਲੇ। ਹਾਂਜੀ, ਬਲੌਗ ਨੂੰ ਪਿਆਰ ਦਿਓ ਤੇ ਪਾਰਟ 1 ਆਪਾਂ ਅਪਲੋਡ ਕਰ ਦੇਣਾ ਹੈ ਅੱਜ, ਪਾਰਟ 2 ਕੱਲ੍ਹ ਲੈ ਕੇ ਆਵਾਂਗੇ ਕਿਉਂਕਿ ਜ਼ਿਆਦਾ ਵੱਡਾ ਹੋ ਜਾਣਾ ਬਲੌਗ। ਪਾਰਟ 2 ਵਿੱਚ ਖਤਮ ਕਰ ਦਾਂਗੇ। ਜਲਦੀ ਜਲਦੀ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰੋ, ਸਪੋਰਟ ਕਰਦੇ ਰਹੋ। ਇੱਥੇ ਬਹੁਤ ਜ਼ਿਆਦਾ ਰੌਲਾ ਪੈਂਦਾ ਆ, ਆਵਾਜ਼ ਵੀ ਤੁਹਾਨੂੰ ਘੱਟ ਸੁਣਨੀ ਆ, ਥੋੜ੍ਹਾ ਜਿਹਾ ਗਲਤੀ ਗੁਲਤੀ ਮਾਫ ਕਰਿਓ ਜਿੱਥੇ ਹੋ ਜਾਂਦੀ ਆ। Love you all, thank you.
Jammu ਚਲੋ ਹਾਲ ਲਾਏ।
ਕੀਤੇ ਬਰਗਰ।
ਜੰਮੂ ਦੇ ਵਿੱਚ ਬਰਗਰ ਮਿਲਿਆ ਜੀ, ਪੈਕ ਕੀਤਾ ਪਹਿਲਾਂ ਹੀ।
ਇਹ ਜਿਹੜਾ ਖੁੱਲਦਾ ਹੀ ਨਹੀਂ, ਪਿਆ ਹੁੰਦਾ।
ਵਿੱਚ ਇਹਦੇ ਹੈਗਾ ਟਿੱਕੀ ਤੇ ਇੱਕ ਆਲੂ। ਕਿੰਨੇ ਦਾ ਮਿਲਿਆ?
50 ਰੁਪਏ ਦਾ।
ਲਓ। ਸਵਾਦ ਆ ਟ੍ਰੇਨ ਆਪਣੀ। ਪੁੱਛ ਲਈਏ ਕਿਸੇ ਨੂੰ, ਲੰਘ ਨਾ ਜਾਵੇ। ਮੁੜ ਕੇ ਫੇਰ 2.5 ਘੰਟੇ ਵੇਟਣਾ ਪੈਣਾ।
ਵਿਹਲਾ ਹੀ ਆ।
ਸੁੱਤੇ ਹੀ ਜਾਣਾ ਅਸੀਂ ਵੀ।
ਤੇ ਰੌਲਾ ਹੀ ਪਾਇਆ ਆਂਟੀ ਨੇ। ਆਂਟੀ ਜੀ ਨੇ ਰੌਲਾ ਹੀ ਬੜਾ ਪਾਇਆ ਇਹਦਾ।
ਉਹ ਤਾਂ ਕਰਕੇ ਵੀ ਟ੍ਰੇਨ ਨਾ ਕਿਸੇ ਦੀ ਲੰਘ ਜਾਵੇ, ਮੁੜ ਕੇ ਫੇਰ ਅਗਲਾ ਬੈਠਾ ਰਹੂ ਇੱਥੇ। ਵੀ ਰਸ਼ ਬਹੁਤ ਜ਼ਿਆਦਾ ਆ, ਸਾਰੀ ਜਨਤਾ ਅਮਰਨਾਥ ਦੀ ਆ, ਕੋਈ ਆਉਂਦਾ ਤੇ ਕੋਈ ਜਾਂਦਾ।
ਇੱਕ ਆਂਟੀ ਦਾ ਕਮੈਂਟ ਆਇਆ ਸੀ, ਕਹਿੰਦੇ ਜਦੋਂ ਵੀ ਤੁਹਾਨੂੰ ਦੇਖੇ ਖਾਂਦੇ ਹੀ ਹੁੰਦੇ ਤੁਸੀਂ।
ਹੁਣ ਮੈਂ ਕੁਛ ਬੋਲਣਾ ਕਿ ਰਹਿਣ ਦਾ?
ਮੇਰੇ ਵੱਲੋਂ ਕਹਿੰਦੇ, ਮੈਂ ਵੀ ਖਾਂਦੀ ਰਹਿੰਦੀ।
ਅੱਛਾ।
अपने निर्धारित समय से 0 घंटा 40 मिनट की देरी से चल रही है। इसके यहाँ 17 बजकर 30 मिनट पर पहुंचने की संभावना है। आपको हुई असुविधा के लिए हमें खेद है।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
Train number 22432 Shaheed Captain Prasad Mahajan Superfast Express from Shaheed
ਚਲੋ। burger ਗਿਆ ਮੁੱਕ।
ਬਰਗਰ ਗਿਆ, ਹੋ ਗਿਆ ਖਤਮ। ਬਰਗਰ ਖਾ ਲਿਆ ਤੇ ਹਵਾ ਵਗਦੀ ਆ। ਲੋ ਜੀ, ਬਰਗਰ ਖਾ ਲਿਆ ਆ ਤੇ ਬਰਗਰ ਖਾ ਪੀ ਕੇ ਜਾਣਾ ਆ ਹੁਣ ਆਪਾਂ ਟ੍ਰੇਨ 'ਚ। ਟ੍ਰੇਨ ਸਾਡੀ ਆਉਣ ਵਾਲੀ ਆ। ਆਹੀ ਨਾਲ।
ਕਿਹੜੀ? ਤੈਨੂੰ ਖਾਣੀ ਆ, ਪੁੱਛ ਲੈ ਬਿੱਲੇ ਕਿਸੇ ਨੂੰ।
ਖਾ ਲਾ।
ਨਹੀਂ, ਮੈਂ ਨਹੀਂ ਖਾਣਾ, ਮੇਰਾ ਦਿਲ ਨਹੀਂ ਕਰਦਾ ਯਾਰ।
ਖਾਣਾ ਨਹੀਂ?
ਨਾ। ਹੈਲੋ, ਕੀ ਕਰਦੇ ਜੀ?
3401।
ਪੁੱਛਣਾ ਪੈਣਾ ਕਿਸੇ ਨੂੰ।
प्लेटफॉर्म क्रमांक 1 पर पहुंचने की संभावना है। May I have your attention?
ਆਹ ਦੇਖ ਲਓ ਜੀ, ਆ ਮੈਨੂੰ ਲੈ ਆਇਆ ਗਲਤ ਪਾਸੇ। ਇੱਥੇ ਹੈ ਕੋਈ ਯਕੀਨ ਜਕੂਨ ਕਰਨ ਵਾਲਾ ਬੰਦਾ ਹੈਗਾ ਇਹ? 1 ਨੰਬਰ ਤੇ ਟ੍ਰੇਨ ਆ ਤੇ 2 ਨੰਬਰ 'ਚ ਲੈ ਆਇਆ। ਇੱਥੇ ਹੁਣੀ ਇਹਨੇ ਟ੍ਰੇਨ ਲੰਘਾ ਦੇਣੀ ਸੀ ਮੇਰੀ। ਉਧਰ ਥੱਲੇ ਆ। ਤੇਰੇ ਤੇ ਤਾਂ ਯਕੀਨ ਜਕੂਨ ਨਾ ਬੰਦਾ ਕਰੇ ਮੈਨੂੰ। ਹੈਂ ਓਏ, ਮੈਂ ਕਿਹਾ ਤੇਰੇ ਤੇ ਯਕੀਨ ਜਕੂਨ ਨਾ ਬੰਦਾ ਕਰੇ। ਆ ਜਾ ਭੱਜਿਆ। ਥੱਲੇ ਆ, ਥੱਲੇ ਜਲਦੀ। ਇੱਧਰ ਆ, ਇੱਧਰ। ਉਹ ਇੱਧਰ ਹੀ ਆਇਆ। ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ, ਬੰਦੇ ਆ ਗਏ, ਬੰਦੇ ਪੈ ਗਏ, ਬੰਦੇ। ਲੋ ਜੀ, ਆ ਗਏ ਆ ਥੱਲੇ। ਭੱਜ ਗਿਆ ਓਏ। ਲੋ ਜੀ, ਇੱਕ ਟ੍ਰੇਨ ਆ ਗਈ ਆ। ਹੱਲਾ ਬੋਲ ਦੇ ਵੀਡੀਓ। ਲੈ ਤਾਂ, ਲੈ ਤਾਂ, ਲੈ ਤਾਂ। ਆਹ ਤੇ ਕੀ ਕਰਦਾ? ਪਹਿਲੇ ਹਜੇ ਉਤਰੇ ਨਹੀਂ, ਦੂਜੇ ਪਹਿਲੇ ਬਹਿਣ ਨੂੰ ਫਿਰਦੇ ਆ।
ਹਾਲ ਦੇ ਕੀ ਬਣਿਆ?
ਓਏ ਆ ਗਈ ਓਏ, ਅਰੇ ਤਾਂ ਮਰੇ ਹੁੰਦੇ ਅੰਦਰ। ਓਏ ਆ ਗਈ ਓਏ। ਓ ਬੱਲੇ, ਓ ਬੱਲੇ। ਦੋਸਤ, ਓਏ ਆ ਕਿੱਦਾਂ ਬਾਹਰ ਆਇਆ ਤੇ? ਓਏ ਆ ਦੇ, ਆ ਦੇ। ਦੌੜ ਲੱਗੀ ਪਈ ਆ ਤਾਂ। ਆ ਦੇ, ਆ ਦੇ, ਆ ਦੇ, ਕਰਨੋਂ ਚਲਾਉਂਦਾ, ਆ ਦੇ, ਆ ਦੇ। ਹਾਂ, ਇੱਥੇ ਬਹਿਣਾ ਆਪਾਂ, ਆਪਣੀ ਟਿਕਟ ਏਸੀ ਵਾਲੀ ਆ। ਏਸੀ ਵਾਲੀ ਆ, ਦੂਜੀ ਨਹੀਂ ਲਈ ਮੈਂ, ਏਸੀ ਵਾਲੀ ਲਈ ਆ। ਓਏ, ਕਿੱਥੇ ਆ ਗਿਆ? ਟ੍ਰੇਨ 'ਚ। ਟ੍ਰੇਨ 'ਚ ਆ ਗਿਆ?
ਹਾਂਜੀ। ਪਹਿਲੋਂ ਆਏ ਆ ਭਾਜੀ ਗੱਡੀ ਸਾਲੇ ਉੱਤੇ ਬੂਟ ਰੱਖ ਕੇ।
ਅੱਛਾ।
ਚੌਲ ਖਾਣੀ ਆ ਸਾਰੀ ਬੈਠੀ।
ਚੌਲ ਖਾਣੀ ਜ਼ਿਆਦਾ।
ਉੱਤੇ ਬੂਟ। ਉਹ ਕੁੱਤੇ ਵਾਲੇ ਨਾਲੇ ਬੜੇ ਹੁੰਦੇ ਭਾਜੀ। ਓਏ, ਮੁੜ ਕੇ ਕਿੱਧਰ ਜਾਣਾ ਸੀ?
ਕੀ ਕਹਿੰਦਾ? ਕੀ ਕਹਿੰਦਾ ਓਏ?
ਬੰਦਿਆਂ ਦੀ ਆ।
ਬੈਠ ਬੰਦੇ ਬਹਿ ਜਾਂਦੇ ਆ। ਜਿਹੜੇ ਜ਼ਿਆਦਾ ਬਹਿ ਜਾਣ ਤੇ ਫਿਰ ਉਹ ਚੱਕਰ ਪੈ ਜਾਂਦਾ। ਬੈਕ ਕਰਦੇ ਥੱਲੇ ਬਾਈ, ਬੈਕ ਵਾੜ ਦੇ, ਬੈਕ, ਬੈਕ ਹੀ ਵੜ ਜੂ ਥੱਲੇ। ਬਹਿ ਨਹੀਂ ਹੋਣਾ ਇੱਥੇ। ਬੈਕ ਵਾੜ ਦੇ ਭਾਈ। ਇਹ ਬਾਈ ਸੀਟਾਂ ਬੁੱਕ ਕੀਤੀਆਂ। ਹਾਂ, ਕਹਿੰਦੇ ਬੈਠੋ। ਕਿੱਥੇ ਪਾਉਣੇ ਭਰਾਵਾ, ਤੇ ਜਗ੍ਹਾ ਹੈ ਨਹੀਂ ਆ। ਪ੍ਰਾਈਵੇਟ ਸੀਟਾਂ ਲਈਆਂ ਹੋਈਆਂ ਆ, ਬੁੱਕ ਕੀਤੀਆਂ ਹੋਈਆਂ ਆ। ਰਸ਼ ਜ਼ਿਆਦਾ ਪੈ ਗਿਆ, ਬੰਦੇ ਆ ਗਏ ਬਹਿਣ ਨੂੰ। ਕਿੱਥੇ ਪਾਉਣੇ ਆ? ਦਰੀਆਂ ਵਿਛਾ ਲਓ ਉੱਥੇ। ਉਹਨੂੰ ਦਰੀ ਹੈਗੀ? ਹੈਗੀ ਦਰੀ? ਕਿੱਥੇ ਆ? ਉਹ ਬੈਗ ਚੋਂ ਕੱਢ ਦਰੀ।
ਬਾਬਾ, ਟ੍ਰੇਨ ਤੋਂ ਤਾਂ ਸੀਟਾਂ ਸੂਟਾਂ ਔਖੀਆਂ ਮਿਲਦੀਆਂ। ਬੰਦੇ ਇੱਧਰੋਂ ਪਿੱਛੋਂ ਆਉਂਦੇ। ਭਾਜੀ, ਬੈਠੇ ਬੰਦੇ, ਬੈਗ ਕੱਢਣਾ?
ਬੈਗ ਨਿਕਾਲਣਾ।
ਕੱਢ ਲਾ, ਕੱਢ ਲਾ ਫੇਰ ਬੈਗ। ਤੇ ਫੇਰ ਤੇ ਕੱਢ ਲਾ ਬਈ, ਕਿਹੜਾ ਫੜਿਆ ਉਹ? ਤੇ ਬੈਗ ਫੜਿਆ ਤੇਰਾ ਹੀ? ਨਹੀਂ, ਬੈਗ ਫੜਿਆ ਤੇਰਾ ਹੀ? ਕਿੱਥੇ ਆ? ਤੇ ਫੜਿਆ ਫੇਰ ਦੱਸ ਫੇਰ। ਫੇਰ ਕੀ? ਅਸੀਂ ਸੱਪ ਹੀ ਕੱਢੇ ਆ ਤੇ ਦੁਨੀਆ ਦੇ। ਮੈਂ ਮੈਨੂੰ
ਸ਼ਰਟ ਹੀ ਲੱਥਦੀ ਪਈ, ਸ਼ਰਟ। ਆਹ ਦੇ। ਕਹਿੰਦਾ ਚੇਂਜ ਕਰਨੀ।
ਖੁੱਲ੍ਹੀ ਡੁੱਲੀ ਟੀ-ਸ਼ਰਟ ਪਾ ਲਈਏ। ਇਹ ਬੋਲ ਰਹੀ ਹੈ।
ਨਹੀਂ, ਨਹੀਂ। ਆ ਗਈਆਂ ਬਾਹਾਂ ਬੂਹਾਂ ਥੱਲੇ ਨੂੰ।
ਹੁਣ ਮੈਂ ਫੇਰ ਗੇੜੀ ਚ ਲੱਗ ਜਾਂਦਾ ਟਿਕਟਾਂ ਲਈ। ਕਹਿੰਦਾ ਇੱਥੇ ਤਾਂ ਲੱਗਦਾ ਬੰਦਾ ਯਾਰ ਕੱਪੜੇ ਚੇਂਜ ਕਰ ਕਰ।
ਆ ਪਹਿਲਾਂ ਬਾਂਹ ਉੱਪਰ ਸੀਗੀ, ਹੁਣ ਥੱਲੇ ਆ। ਹੈਲੋ। ਇੱਧਰ ਦੇਖ। ਓਏ, ਹੈਲੋ। ਤੂੰ ਹੀ ਦੇਖ ਗਿਆ। ਝੋਕ ਝੁਕ ਨਾ ਲੱਗ ਜੇ ਤੇਰੀ, ਲੰਮੇ ਪੈ ਜਾ, ਮੈਂ ਤੈਨੂੰ ਦੱਸੀ ਜਾਣਾ। ਆ ਗਈ? ਇਹਦੀ ਤਹਿ ਲਾਓ ਓਏ। ਹਾਂ। ਏਦਾਂ ਮਾਇਆ ਬਾਹਰ ਨਾ ਜਦੀ ਕੱਢ, ਮੈਂ ਤੈਨੂੰ ਦੱਸੀ ਜਾਣਾ।
ਅੱਛਾ, ਠੀਕ ਹੈ। ਹਾਂ। Okay, okay.
ਮੁੜ ਕੇ ਕਿਸੇ ਨੇ ਚਾਰ ਚਪੇੜਾਂ ਮਾਰ ਕੇ ਖੋਹ ਲਏ, ਫੇਰ ਕਿੱਥੇ ਜਾਣਾ? ਇਹਦਾ
ਉਹਨੂੰ ਪਤਾ ਨਹੀਂ ਮੈਂ ਮੋਬਾਈਲ ਬੋਲਦਾ ਵੀ ਹੈਗਾ।
ਹੈਗਾ ਦੁਨੀਆ ਤੇ। ਹੈਲੋ। ਉਹਦੀ ਸੁਰਤ ਪਤਾ ਨਹੀਂ ਕਿੱਥੇ ਲੱਗੀ। ਠੀਕ ਆ?
ਮੈਂ ਕਿਹਾ ਠੀਕ ਠਾਕ।
ਦੇਖ ਲਾ, ਘਬਰਾਹਟ ਤਾਂ ਨਹੀਂ ਹੁੰਦੀ? ਦੱਸ ਦੇ ਜਦੋਂ ਹੋਈ।
ਟਨ। ਉਹਨੂੰ ਕੋਈ ਦਿਖਦਾ ਹੀ ਨਹੀਂ। ਓਏ, ਉਹ ਕਰਦਾ। ਉਹ ਥੁੱਕ ਤਾਂ ਨਹੀਂ ਸੀ।
ਓਏ ਉੱਠ ਓਏ, ਓਏ ਉੱਠ ਓਏ। ਓਏ, ਓ ਥੁੱਕ ਨਾ ਸਿੱਟ ਓਏ। ਆ ਲੈ।
ਮੈਂ ਇਧਰੋਂ ਗੜੇਪਾ ਹੀ ਮਾਰਨਾ ਕੱਢ ਕੇ।
ਓ ਭਰਾਵਾ, ਟੱਟੀ ਨਾ ਕਰ ਦੇਵੇ। ਇਹਨੂੰ ਥੱਲੇ ਲਾਓ ਭਰਾਵਾ। ਉਹ ਇਹਦੇ ਰਹਿਣ ਸਹਿਣ ਤੋਂ ਯੋਗ ਨਹੀਂ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਓਏ। ਕੀ ਹੋਇਆ, ਚਾਰਜਰ ਨਹੀਂ ਚੱਲਣ ਡਿਆ? ਉਹ ਖਿੱਚ ਦੇ, ਖਿੱਚ ਦੇ ਉਹਨੂੰ। ਮੈਂ ਕਿਹਾ ਖਿੱਚ ਦੇ ਉਹਨੂੰ, ਮੈਂ ਇਹਨੂੰ ਕਿਹਾ ਖਿੱਚ ਦੇ।
ਮੈਂ ਖਿੱਚਣਾ ਨਹੀਂ, ਗਲਤੀ ਨਾਲ ਉਹਨਾਂ ਬੜਾ ਖਿੱਚਣਾ ਈ।
ਅਗਲੇ ਸਟੇਸ਼ਨ ਤੇ ਲਾਹ ਦੇਣਾ ਅਗਲਿਆਂ ਨੇ। ਚਾਰਜਰ ਤੇ ਲਾ ਦੇਣਾ ਉਹਨਾਂ ਨੇ। ਚੱਕ ਦੇ ਕੰਮ, ਕੋਈ ਗੱਲ ਨਹੀਂ, ਚੱਕ ਦੇ, ਖਿੱਚ ਦੇ ਕਿੱਲੀ। ਰੋਕ ਕੇ ਥੱਲੇ ਉਤਰ, ਥੱਲੇ ਉਤਰ ਕੇ, ਭਾਈ ਮੇਰਾ ਚਾਰਜਰ ਨਹੀਂ ਚੱਲਦਾ ਜੀ। ਕੀ ਹੋਇਆ ਜੀ?
अरे भाई, महीने महीने जाता हूँ, एक बार गलती से हो गया था वो वाले।
ਹਾਂ, ਕਿਹਾ ਨਹੀਂ ਕੁਝ ਉਹਨਾਂ ਨੇ?
अरे कोई नहीं आया, आया बोला, गलती से नींद में हो गया।
ਨਹੀਂ, ਉਹ ਤਾਂ ਚੱਲ ਗਲਤੀ ਨਾਲ ਹੋ ਗਿਆ। ਹੁਣ ਟਿਕਟ ਕਿੰਨੇ ਦੀ ਲਈ ਹੈ ਤੂੰ?
कुछ नहीं बोला।
ਇਹ ਸੋਚਿਆ ਨਾ ਹੱਥ ਪਾ ਕੇ ਚਲਾਉਣਾ। ਪੈਸੇ ਕਿੰਨੇ ਦਿੱਤੇ ਆ?
पैसे कुछ नहीं बोला, पैसे वैसे कुछ नहीं।
ਯਾਰ, ਟਿਕਟ ਨਹੀਂ ਲਈ? ਆਪ ਟਿਕਟ ਨਹੀਂ ਲਿਆ?
वो लिया सिर्फ।
ਇਹ ਸੋਚਣਾ ਹੱਥ ਪਾ ਕੇ ਚਲਾਉਣ ਵਾਲਾ।
ਅੱਛਾ।
ਹਾਂ।
ਕੀ ਚੱਕਰ ਪੈ ਗਿਆ?
ਹਿੰਦੂ ਬਣਾਉਂਦਾ।
ਅੱਛਾ।
ਮੁਸਲਿਮ ਬਣਾ ਸਕਦਾ ਤੇ ਹਿੰਦੂ ਨਹੀਂ ਬਣਾ ਸਕਦੇ?
ਕੀ ਗੱਲ ਆ? ਤੁਸੀਂ ਇੱਥੇ ਦੇ ਆ?
ਚਾਹੇ ਦਿੱਤੇ ਨਾ।
ਨਹੀਂ ਦਿੱਤੇ, 50 ਰੁਪਏ ਦਿੱਤੇ ਮੈਂ। ਅੱਛਾ, ਇਹ ਚੱਕਰ ਪੈ ਗਿਆ ਫਿਰ।
ਹਾਂ।
ਕਿੱਦਾਂ ਮਤਲਬ ਹਿੰਦੂ ਕਿੱਦਾਂ?
ਜਿੱਦਾਂ ਮੁਸਲਿਮ ਸਾਡੇ ਨਾਲ ਰਹਿ ਕੇ ਮੁਸਲਿਮ ਬਣਾ ਸਕਦਾ।
ਅੱਛਾ।
ਤਾਂ ਹੀ ਹਿੰਦੂ ਰਹਿ ਕੇ ਸਾਡੀ ਸਟੇਟ ਤੇ ਲੰਘੇਗਾ, ਤਾਂ ਉਹਨੂੰ ਹਿੰਦੂ ਨਹੀਂ ਬਣਾ ਸਕਦੇ?
ਹਾਂ, ਬਣਾ ਸਕਦੇ ਆ।
ਬਸ ਇਹ ਗੱਲ। ਕੋਈ ਵੀ ਪਠਾਨਕੋਟ ਤੋਂ ਲੰਘੇ, ਉਹਨੂੰ ਮੁਸਲਿਮ ਸੂਅਰ ਮੀਟ ਖਿਲਾ ਕੇ ਇੱਧਰ ਨੂੰ ਤੋਰਨਾ, ਅਸੀਂ ਇਹਨੂੰ ਤੋਰਨਾ।
ਇੱਕ ਲੱਗਾ ਪੈੱਗ?
ਮੈਂ ਕਹਿਤਾ ਨਹੀਂ ਅੱਜ।
ਲੱਗਾ ਨਹੀਂ?
ਜਿੰਨਾ ਮੈਂ ਕਹਿਤਾ ਉਹਨੂੰ, ਪੈਸੇ ਦਾ ਘਾਟ ਹੋਵੇ ਤਾਂ ਮੈਂ ਸਮੈਕ ਵੇਚ ਕੇ ਦੇਵਾਂਗੇ। ਡਰੈਸ ਵੇਚ ਕੇ ਦੇਵਾਂਗੇ।
Okay boss. ਮਾੜੀ ਦਾਲ ਦੇ ਦਿਓ।
ਮੰਨੂ ਭਾਈ ਕਮੈਂਟ ਦੇਖਦੇ ਪਏ, ਜਿਹੜੇ ਬੰਦੇ ਗਲਤ ਕਮੈਂਟ ਕਰਦੇ ਰੇਲ ਬਣਾਉਂਦੇ ਪਏ ਉਹਨਾਂ ਦੀ। ਜਿਹੜੇ ਗਲਤ ਕਮੈਂਟ ਕਰਦੇ ਰੇਲ ਬਣਦੀ ਪਈ ਉਹਨਾਂ ਦੀ। ਹਾਂਜੀ ਭਾਈ, ਚੱਕਤਾ ਕੰਮ। ਓਕੇ, ਆਇਆ ਕੋਈ ਰਿਪਲਾਈ? ਕੀ ਕਹਿੰਦਾ? ਦਿਖਾ ਦਾਂ।